ਤੁਸੀਂ ਤਸਵੀਰਾਂ ਦੇਖੋ ਕਿ ਪੁਲਿਸ ਨੇ ਇੱਕ ਬੰਦਾ ਜਿਹੜਾ ਹਿਰਾਸਤ ਦੇ ਵਿੱਚ ਲਿਆ ਔਰ ਪੁਲਿਸ ਉਸ ਨੂੰ ਲੈ ਕੇ ਜਾ ਰਹੀ ਹੈ ਬਾਂਹ ਫੜ ਕੇ।
ਬਾਪੂ ਵੀ ਹਾਈ ਕੋਰਟ ਚ ਵਕੀਲ ਹੀ ਹੈ। ਯਾਰ ਤੈਨੂੰ ਕਹਿ ਵਕੀਲ ਹੀ ਆ ਜਾਂਦੀ ਵੀ ਇਹਦਾ ਪੈ।
three B two ਦੀਆਂ ਤਸਵੀਰਾਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜਾ ਸਮਾਂ ਪੁਲਿਸ ਨੇ ਦਿੱਤਾ ਸੀਗਾ, ਉਹ ਸਮਾਂ ਜਿਹੜਾ ਪੂਰਾ ਹੋ ਚੁੱਕਿਆ। ਹੁਣ ਮਾਰਕੀਟਾਂ ਜਿਹੜੀਆਂ ਨੇ ਉਹ ਖਰਾਈ ਖਾਲੀਆਂ ਕਰਾਈਆਂ ਜਾਣਗੀਆਂ ਔਰ three B two ਦੀ ਮਾਰਕੀਟ ਤੁਸੀਂ ਦੇਖ ਸਕਦੇ ਹੋ ਕਿ ਹੁਣ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈਗੀ ਆ ਔਰ ਦੇਖ ਸਕਦੇ ਹੋ ਕਿ ਹੁਣ ਮਾਰਕੀਟਾਂ ਦੇ ਵਿੱਚ ਜਾਣਾ ਉਹਨਾਂ ਨੇ ਸ਼ੁਰੂ ਕਰਤਾ। ਤੁਸੀਂ ਦੇਖ ਸਕਦੇ ਹੋ ਉਸ ਸਾਈਡ ਤੋਂ ਵੀ ਪੁਲਿਸ ਜਾ ਰਹੀ ਹੈ ਔਰ ਬਿਲਕੁਲ ਡੰਡਾ ਖੜਕਾਇਆ ਜਾ ਰਿਹਾ ਕਿ ਹੁਣ ਜਿਹੜੀ ਹੋਲੀ ਮਨਾਣੀ ਸੀ ਮਨਾ ਲਈ ਤੁਸੀਂ, ਤੇ ਹੁਣ ਜਿਹੜੇ ਵੀ ਇੱਧਰ ਰੰਗ ਲੂੰਗ ਲਾ ਲਏ ਨੇ ਉਹ ਆਪਣੇ ਜਿਹੜੇ ਨੇ ਉਹ ਆਪਣੇ ਘਰ ਜਾ ਸਕਦੇ ਨੇ। ਤੇ ਹੁਣ ਦੇਖ ਸਕਦੇ ਹੋ ਪੁਲਿਸ ਅੱਗੇ ਅੱਗੇ ਜਾ ਰਹੀ ਹੈ ਔਰ ਪਿੱਛੇ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਹੁਣ ਵਿਸਲ ਹੋ ਚੁੱਕੀ ਹੈ ਪੁਲਿਸ ਵੱਲੋਂ। ਹੁਣ ਕਿਹਾ ਜਾ ਰਿਹਾ ਕਿ ਤੁਸੀਂ ਹੁਣ ਤੁਸੀਂ ਜਿਹੜਾ ਜਿੰਨੀ ਹੋਲੀ ਬਣਾਣੀ ਸੀਗੀ ਬਣਾ ਲਈ, ਤੇ ਹੁਣ ਤੁਸੀਂ ਘਰੇ ਜਾ ਸਕਦੇ ਹੋ। ਜਿਹੜੇ ਵੀ ਹੋਲੀ ਖੇਡਣ ਰਹੇ ਨੇ ਤੇ ਇਹਨਾਂ ਨੂੰ ਵੀ ਕਹਿ ਦਿੱਤਾ ਹੁਣ ਟੇਬਲ ਟੂਬਲ ਜੇ ਜਿਹੜੇ ਨੇ ਉਹ ਅੰਦਰ ਕਰ ਲਓ। ਬਿਲਕੁਲ ਦੇਖ ਸਕਦੇ ਹੋ ਵਿਸਲ ਕੀਤੀ ਜਾ ਰਹੀ ਹੈ ਔਰ ਉਹ ਜਿਹੜੇ ਹੋਲੀ ਖੇਡਣ ਖੇਡ ਰਹੇ ਨੇ ਹਜੇ ਵੀ ਉਹਨਾਂ ਨੂੰ ਹੁਣ ਜਿਹੜਾ ਕਿਹਾ ਜਾ ਰਿਹਾ ਕਿ ਹੁਣ ਤੁਸੀਂ ਘਰ ਜਾ ਸਕਦੇ ਹੋ, ਭਜਾਇਆ ਉਹਨਾਂ ਨੂੰ ਜਾ ਰਿਹਾ। ਤੇ ਹੁਣ ਦੂਜੀ ਸਾਈਡ ਤੋਂ ਵੀ
ਪਤਾ ਗੱਲ ਕੀ ਹੈ,
ਪੁਲਿਸ ਜਿਹੜੀ ਹੈਗੀ ਆ, ਦੇਖ ਸਕਦੇ ਹੋ ਕਿ ਦੂਜੇ ਸਾਈਡ ਤੋਂ ਵੀ ਪੁਲਿਸ ਜਿਹੜੀ ਆ ਰਹੀ ਆ ਔਰ ਹੁਣ ਜਿਹੜੀ three B two ਦੀ ਦੂਜੀ ਮਾਰਕੀਟ ਆ ਉਹ ਉਹਦੇ ਵਿੱਚ ਪਹੁੰਚ ਚੁੱਕੀ ਆ। ਔਰ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜਿਹੜੇ ਲੋਕ ਇੱਧਰ ਖੜੇ ਨੇ ਹੋਲੀ ਖੇਡ ਰਹੇ ਨੇ, ਉਹਨਾਂ ਨੂੰ ਭਜਾਇਆ ਜਾ ਰਿਹਾ। ਔਰ ਤਸਵੀਰਾਂ ਦੇਖੋ ਤੁਸੀਂ, ਤਸਵੀਰਾਂ three B two ਦੀਆਂ ਨੇ। ਹੁਣ ਜਿਹੜੇ ਵੀ ਇੱਧਰ ਸਿੱਧਾ ਪੁਲਿਸ ਵੱਲੋਂ ਕਿਹਾ ਜਾ ਰਿਹਾ ਗੱਡੀਆਂ ਚੱਕੋ ਤੇ ਆਪਣੇ ਘਰ ਜਾਓ। ਤੇ ਉੱਧਰ ਵੀ ਪੁਲਿਸ ਤੁਸੀਂ ਦੇਖ ਸਕਦੇ ਹੋ ਕਿ ਉੱਧਰ ਸੀਨੀਅਰ ਅਫਸਰ ਖੜੇ ਨੇ, ਉੱਧਰ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਦੂਜੀ ਸਾਈਡ ਸੀਨੀਅਰ ਅਫਸਰ ਖੜੇ ਨੇ, ਉਹਦੀਆਂ ਤਸਵੀਰਾਂ ਵੀ ਦਿਖਾ ਦਿੰਨੇ ਆ ਲੋਕਾਂ ਨੂੰ। ਹੁਣ ਕਿਹਾ ਜਾ ਰਿਹਾ ਕਿ ਤੁਸੀਂ ਆਪਣੇ ਘਰ ਜਿਹੜਾ ਜਾ ਸਕਦੇ ਹੋ। ਮੌਕੇ ਤੇ ਦੇਖ ਸਕਦੇ ਹੋ ਕਿ ਸੀਨੀਅਰ ਅਫਸਰ ਮੌਕੇ ਤੇ ਨੇ।
ਦਾਰੂ ਵਿੱਚ ਤੁਰ ਕੇ
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੁਲਿਸ
ਯਾਰ।
ਹਾਂਜੀ
ਐਵੇਂ ਯਾਰ ਭੈਣ।
ਕਰਤਾ ਹੂੰ। ਤੇ ਤੁਸੀਂ ਦੇਖ ਸਕਦੇ ਹੋ ਕਿ ਆਖਰ ਜਿਹੜੇ ਵੀ
ਆ ਵੇਖ ਬਾਈ ਯਾਰ, ਰਿਪੋਰਟ ਕਰ ਯਾਰ, ਰਿਪੋਰਟ ਹੈਗੀ ਆ? ਰਿਪੋਰਟ ਕਰ ਰਹੇ ਹੋ ਤੁਸੀਂ?
ਹਾਂਜੀ, ਚੱਲ ਚੱਲ ਨੇ ਕੀ
ਤੁਸੀਂ ਰਿਪੋਰਟਰ ਹੋ? ਭਾਈ, ਮੇਰਾ ਬਾਪੂ ਵੀ ਹਾਈ ਕੋਰਟ ਚ ਵਕੀਲ ਹੀ ਹੈ, ਠੀਕ ਆ? ਯਾਰ ਤੈਨੂੰ ਮੈਂ ਵਕੀਲ ਹੀ ਆ, ਦਸ ਵੀ ਇਹਦਾ ਪੈ ਬਾਪੂ ਹੀ ਆ।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਵੱਲੋਂ ਗਾਲਾਂ ਵੀ ਜਿਹੜੀਆਂ ਨੇ ਉਹ ਕੱਢੀਆਂ ਜਾ ਰਹੀਆਂ ਨੇ, ਪੁਲਿਸ ਨਾਲ ਮਿਸਬੀਹੇਵ ਕੀਤਾ ਜਾ ਰਿਹਾ। ਸੀਨੀਅਰ ਅਫਸਰ ਇੱਧਰ ਖੜੇ ਹੋਏ ਨੇ ਔਰ ਉਹਨਾਂ ਦੇ ਨਾਲ ਵੀ ਬਦਸਲੂਕੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਔਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਹੁਣ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਮਾਰਕੀਟ ਤੋਂ ਇਹ ਜਾ ਸਕਦੇ ਨੇ।
ਕੀ ਹੋਇਆ ਭੈਣ? ਧੱਕੇ ਮਾਰੇ ਯਾਰ ਬਿਨਾਂ ਗੱਲੋਂ। ਆ ਦੇਖ, ਆ ਵੇਖ, ਸਿੱਟਿਆ ਮੈਨੂੰ ਭੈਣ ਚੋ, ਵਕੀਲ ਆ ਮੈਂ ਹਾਈ ਕੋਰਟ ਚ, ਬਿਨਾਂ ਗੱਲੋਂ ਧੱਕੇ ਮਾਰੇ ਨੇ ਮੈਨੂੰ।
ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਸ਼ਖਸ ਵੱਲੋਂ ਕਿ ਮੈਂ ਵਕੀਲ ਹਾਂ, ਮੈਨੂੰ ਧੱਕੇ ਮਾਰੇ ਜਾ ਰਹੇ। ਔਰ ਤੁਸੀਂ ਦੇਖ ਸਕਦੇ ਹੋ ਕਿ ਮੌਕੇ ਤੇ ਜਿਹੜੇ ਸੀਨੀਅਰ ਅਫਸਰ ਖੜੇ ਨੇ, ਉਹਨਾਂ ਵੱਲੋਂ ਪਹਿਲਾਂ ਸਮਝਾਇਆ ਗਿਆ, ਉਸ ਤੋਂ ਬਾਅਦ ਜਿਹੜੇ ਦੂਜੇ ਪੁਲਿਸ ਕਰਮੀ ਨੇ ਉਹ ਵੀ ਆਏ, ਉਹਨਾਂ ਵੱਲੋਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹੁਣ ਪੁਲਿਸ ਮਾਰਕੀਟ ਵੀ ਖਾਲੀ ਕਰਾ ਰਹੀ ਹੈ ਔਰ ਇਹਦੇ ਨਾਲ ਨਾਲ ਹੁਣ ਮਾਹੌਲ ਵੀ ਕਿਤੇ ਨਾ ਕਿਤੇ ਖਰਾਬ ਹੁੰਦਾ ਨਜ਼ਰ ਆ ਰਿਹਾ। ਔਰ ਜਿਹੜੇ ਵੀ ਲੋਕ ਇੱਧਰ ਹੋਲੀ ਮਨਾਉਣ ਲਈ ਆਏ ਸੀਗੇ, ਉਹਨਾਂ ਨੂੰ ਹੁਣ ਭੇਜਿਆ ਜਾ ਰਿਹਾ ਕਿ ਤੁਸੀਂ ਹੁਣ ਘਰ ਜਾ ਸਕਦੇ ਹੋ, ਕਿ ਇੱਧਰ ਮਾਹੌਲ ਖਰਾਬ ਕਰਨ ਦੀ ਲੋੜ ਨਹੀਂ ਹੈਗੀ। ਔਰ ਕਿਉਂਕਿ ਕਦੀ ਕਦਾਰ ਇਹ ਹੁੰਦਾ ਕਿ ਜਿਹੜੇ ਲੋਕ ਜਿੱਥੇ ਭੀੜ ਭਾੜ ਹੁੰਦੀ ਹੈ ਉੱਥੇ ਲੋਕ ਆ ਜਾਂਦੇ ਨੇ ਔਰ ਆਉਣ ਤੋਂ ਬਾਅਦ ਫਿਰ ਕੁਛ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਇੱਧਰ ਪੁਲਿਸ ਵੱਲੋਂ ਇੱਕ ਸ਼ਖਸ ਨੂੰ ਸਮਝਾਇਆ ਵੀ ਗਿਆ ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਵਕੀਲ ਹਾਂ, ਤੇ ਉਹਨਾਂ ਨੂੰ ਕਿਹਾ ਗਿਆ ਪੁਲਿਸ ਵੱਲੋਂ ਕਿ ਤੁਸੀਂ ਹੁਣ ਜਾ ਸਕਦੇ ਹੋ। ਪਰ ਉਸ ਤੋਂ ਬਾਅਦ ਪੁਲਿਸ ਨੇ ਗੱਲਬਾਤ ਕੀਤੀ ਤੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਹੁਣ ਭੇਜ ਦਿੱਤਾ ਗਿਆ। ਪਰ ਤੁਸੀਂ ਹੁਣ three B two market ਦੀਆਂ ਤਸਵੀਰਾਂ ਦੇਖੋ ਕਿ ਉੱਧਰ ਇੱਕ ਤਰਫ ਜਿਹੜੇ ਹੋਲੀ ਖੇਡ ਰਹੇ ਸੀਗੇ ਉਹ ਹੁਣ ਦੁਕਾਨਾਂ ਦੇ ਅੱਗੇ ਖੜ੍ਹ ਚੁੱਕੇ ਨੇ।
ਤੇ three B two ਦੀਆਂ ਤਸਵੀਰਾਂ ਨੇ, ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਤਸਵੀਰਾਂ ਦੇਖੋ ਕਿ ਪੁਲਿਸ ਨੇ ਇੱਕ ਬੰਦਾ ਜਿਹੜਾ ਹਿਰਾਸਤ ਦੇ ਵਿੱਚ ਲਿਆ ਔਰ ਪੁਲਿਸ ਉਸ ਨੂੰ ਲੈ ਕੇ ਜਾ ਰਹੀ ਹੈ ਬਾਂਹ ਫੜ ਕੇ। ਹਾਲਾਂਕਿ ਇਹ ਪਹਿਲੇ ਵੀ ਇੱਕ ਵੀਡੀਓ ਇਹਨਾਂ ਦੀ ਵਾਇਰਲ ਹੋਈ ਹੈ, ਜਿਹਦੇ ਵਿੱਚੋਂ ਅ, ਪੁਲਿਸ ਨੇ ਅ, ਇਹਨਾਂ ਨੂੰ ਫੜਿਆ ਔਰ ਇਹ ਅੱਗਿਓਂ ਅ, ਗੱਲ ਕਰਦੇ ਕਰਦੇ ਵਿੱਚ ਗਾਲਾਂ ਵੀ ਇਹਨਾਂ ਵੱਲੋਂ ਕੱਢੀਆਂ ਗਈਆਂ। ਔਰ ਤੁਸੀਂ ਇਹ ਦੇਖੋ ਕਿ ਹੁਣ ਪੁਲਿਸ ਫੜ ਕੇ, ਬਾਂਹ ਫੜ ਕੇ ਇੱਧਰ ਲੈ ਆਈ ਹੈ। ਹੁਣ ਵੀ ਇਹਦੇ ਵੱਲੋਂ ਗੱਲ ਕੀਤੀ ਜਾ ਰਹੀ ਹੈ ਔਰ ਪੁਲਿਸ ਤੇ ਉਸ ਸ਼ਖਸ ਵਿਚਕਾਰ ਜਿਹੜੀ ਹੈ ਗੱਲਬਾਤ ਕੀਤੀ ਜਾ ਰਹੀ ਹੈ, ਬਹਿਸ ਹੋ ਰਹੀ ਹੈ। ਪੁਲਿਸ ਨੇ ਆਪਣਾ ਡੰਡਾ ਜਿਹੜਾ ਉਹ ਛੱਡ ਦਿੱਤਾ ਔਰ ਬਾਂਹ ਜਿਹੜੀ ਹੈ ਉਸ ਸ਼ਖਸ ਦੀ ਫੜੀ ਹੋਈ ਹੈ ਕਿ ਕਿਤੇ ਭੱਜ ਕੇ ਨਾ ਜਾ ਪਵੇ। ਔਰ ਦੂਸਰੀ ਦੂਜੀ ਤਰਫ ਦੇਖੋ, ਨਾਕਾ ਵੀ ਲੱਗਿਆ ਹੋਇਆ, ਪੁਲਿਸ ਦੀਆਂ ਗੱਡੀਆਂ ਖੜੀਆਂ ਹੋਈਆਂ ਨੇ ਔਰ ਇੰਨੀ ਪੁਲਿਸ ਦੇ ਬਾਵਜੂਦ ਵੀ।
ਇੱਕ ਦੋ ਸਾਨੂੰ ਕੁੜੀਆਂ ਨੇ ਵੀ ਸ਼ਿਕਾਇਤ ਕੀਤੀ ਕਿ ਉੱਥੇ ਮੁੰਡੇ ਦਾਰੂ ਪੀ ਕੇ ਕੂਕਾਂ ਮਾਰ ਰਹੇ ਨੇ। ਅਸੀਂ ਜਦੋਂ ਉੱਥੇ ਗਏ ਜਾਣ ਛੁਡਾਉਣ ਵਾਸਤੇ, ਦੇਖਣ ਵਾਸਤੇ ਕੀ ਹੈਗਾ ਮਸਲਾ ਉੱਥੇ, ਤੇ ਇਹ ਸਾਡੀ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਲੱਗ ਗਿਆ।
ਹਾਂਜੀ। ਹੂੰ।
ਤੇ ਹੁਣ ਅਸੀਂ ਇਹਨੂੰ ਅ, ਨਾਲ ਲੈ ਕੇ ਜਾ ਰਹੇ ਹਾਂ, ਮੈਡੀਕਲ ਵਗੈਰਾ ਕਰਾਵਾਂਗੇ ਤੇ ਅਕੋਰਡਿੰਗ ਟੂ ਜੋ ਲਾਅ ਜੋ ਵੀ ਹੋਊਗਾ, ਅਸੀਂ ਉਹਦੇ ਪ੍ਰੋਸੀਡ ਕਰਾਂਗੇ।
ਅੱਛਾ ਜੀ। ਹੂੰ। ਸਰ, ਕੱਲਾ ਆ ਕਿ ਹੋਰ ਵੀ ਨੇ ਇਹਦੇ ਨਾਲ ਕੋਈ?
ਹਾਲ ਫਿਲਹਾਲ ਸਾਨੂੰ ਇਕੱਲਾ ਹੀ ਮਿਲਿਆ, ਪਰ ਮੁੰਡੇ ਹੋਰ ਸੀ, ਉਹ ਨਿਕਲ ਗਏ ਉੱਥੋਂ।
ਓਕੇ ਸਰ, ਠੀਕ ਹੈ।
ਸਰ, ਜਿੱਦਾਂ ਪਤਾ ਲੱਗਿਆ ਇਹਨੇ ਪੁਲਿਸ ਵਾਲੇ ਨੇ ਵੀ ਧੱਕਾ ਮੁੱਕੀ ਕੀਤੀ ਹੈ।
ਹਾਂਜੀ ਹਾਂਜੀ, ਸਾਡੀ ਜਦੋਂ ਪੁਲਿਸ ਪਾਰਟੀ ਉੱਥੇ ਮੌਕੇ ਤੇ ਗਈ, ਸਾਨੂੰ ਕੁੜੀਆਂ ਨੇ ਸ਼ਿਕਾਇਤ ਕੀਤੀ ਸੀ ਕਿ ਉੱਥੇ ਕੁਝ ਕੁ ਮੁੰਡੇ ਅ, ਅ, ਫੁੱਟਰਬਾਜ਼ੀ ਕਰ ਰਹੇ ਨੇ, ਹੁੱਲੜਬਾਜ਼ੀ ਕਰ ਰਹੇ ਨੇ ਤੇ ਉਹਨਾਂ ਨੇ ਦਾਰੂ ਪੀਤੀ ਹੋਈ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਣ ਲੱਗੇ, ਸਾਡੇ ਨਾਲ ਵੀ ਇਹਨਾਂ ਨੇ ਬਦਤਮੀਜ਼ੀ ਕੋਸ਼ਿਸ਼।
ਅ, ਕੁੜੀ ਨੇ ਸ਼ਿਕਾਇਤ ਕੀਤੀ ਸੀ?
ਹਾਂਜੀ, ਕੁਝ ਕੁੜੀਆਂ ਨੇ ਆ ਕੇ ਸਾਡੇ ਕੋਲ ਸ਼ਿਕਾਇਤ ਕੀਤੀ।
ਤੁਸੀਂ ਤਸਵੀਰਾਂ ਦੇਖੋ ਕਿ ਪੁਲਿਸ ਨੇ ਇੱਕ ਬੰਦਾ ਜਿਹੜਾ ਹਿਰਾਸਤ ਦੇ ਵਿੱਚ ਲਿਆ ਔਰ ਪੁਲਿਸ ਉਸ ਨੂੰ ਲੈ ਕੇ ਜਾ ਰਹੀ ਹੈ ਬਾਂਹ ਫੜ ਕੇ।
ਬਾਪੂ ਵੀ ਹਾਈ ਕੋਰਟ ਚ ਵਕੀਲ ਹੀ ਹੈ, ਯਾਰ ਤੈਨੂੰ ਕਹਿ ਵਕੀਲ ਹੀ ਆ ਜੱਜ ਵੀ ਇਹਦਾ ਪੈ ਬਾਪੂ ਹੀ ਆ।